ਦੇਸ਼ ਦੀਆਂ ਆ ਰਹੀਆਂ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਇੰਡੀਆ ਗੱਠਜੋੜ ਦੇ ਮੁੱਦੇ ਨੂੰ ਲੈ ਕੇ ਵੱਡੇ ਸਵਾਲੀਆ ਨਿਸ਼ਾਨ ਲੱਗਦੇ ਨਜ਼ਰ ਆ ਰਹੇ ਹੈ। ਕੀ ਇਹ ਗੱਠਜੋੜ ਰਹੇਗਾ? ਕੀ ਇਹ ਗੱਠਜੋੜ ਖੇਰੂ ਖੇਰੂ ਹੋ ਜਾਏਗਾ ਜਾਂ ਇਸ ਦੀ ਕੋਈ ਪਰਿਭਾਸ਼ਾ ਬਦਲਣੀ ਪਏਗੀ? ਮੌਜੂਦਾ ਪ੍ਰਸਥਿਤੀਆਂ ਤੇ ਜੇ ਨਜ਼ਰ ਮਾਰੀ ਜਾਏ, ਗੱਠਜੋੜ ਦੇ ਜਿਹੜੇ ਭਾਈਵਾਲ ਨਜ਼ਰ ਆ ਰਹੇ ਸੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੀ। ਜਿਹੜਾ ਵੱਡਾ ਗੜ੍ਹ ਉਹਨਾਂ ਦਾ ਪੰਜਾਬ ਹੈ, ਪੰਜਾਬ ਦੇ ਵਿੱਚ ਦੋਨੇ ਅਲੱਗ-ਅਲੱਗ ਖੇਮਿਆਂ 'ਚ ਖੜੇ ਨਜ਼ਰ ਆ ਰਹੇ ਹੈ। ਆਪਾਂ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਰਹੇ ਨੇ ਕਿ ਮੁੱਖ ਮੰਤਰੀ bhagwant mann ਨੇ ਸਾਫ਼ ਕਰ ਦਿੱਤਾ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ। ਦੂਜੇ ਪਾਸੇ ਕਾਂਗਰਸ ਇਹ ਹੈ ਕਿ ਉਹ ਆਪਣੇ ਹਮਾਇਤੀਆਂ ਦੇ ਨਾਲ ਅਜੇ ਵੀ ਗੱਲਬਾਤ ਕਰ ਰਹੀ ਹੈ ਤੇ ਕਹਿੰਦੇ ਅਜੇ ਅਸੀਂ ਜਾ ਕੇ ਦੱਸਣਾ ਹੈ ਆਪਣੀ ਪਾਰਟੀ ਹਾਈ ਕਮਾਂਡ ਨੂੰ ਕਿ ਇਲੈਕਸ਼ਨ ਇਕੱਠਿਆਂ ਨੇ ਲੜਨੀ ਹੈ ਜਾਂ ਅਲੱਗ-ਅਲੱਗ ਲੜਨੀ ਹੈ। ਇਸ ਦੌਰਾਨ ਇਹ ਵੀ ਖਬਰਾਂ ਆ ਰਹੀਆਂ ਕਿ ਆਮ ਆਦਮੀ ਪਾਰਟੀ ਜਿਹੜੀ ਕੌਮੀ ਲੀਡਰਸ਼ਿਪ ਹੈ, ਜਿਹੜੇ ਦਿੱਲੀ 'ਚ ਬੈਠੇ ਹੈ, ਉਹ ਕਹਿ ਰਹੇ ਕਿ ਜੇ ਪੱਕਾ ਫੈਸਲਾ ਨਹੀਂ ਹੈ, ਫਰਵਰੀ ਮਹੀਨੇ ਜਾ ਕੇ ਪਤਾ ਲੱਗੇਗਾ ਕਿ ਗੱਠਜੋੜ ਦੀ ਕੀ ਪ੍ਰਸਥਿਤੀ ਬਣਦੀ ਹੈ, ਪੰਜਾਬ 'ਚ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ। ਇਹ ਤਾਂ ਗੱਲ ਰਹੀ ਪੰਜਾਬ ਦੀ। ਜੇ ਆਪਾਂ ਕੌਮੀ ਪੱਧਰ ਦੀ ਗੱਲ ਕਰਦੇ ਹਾਂ, ਕੌਮੀ ਪੱਧਰ ਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਮਮਤਾ ਬੈਨਰਜੀ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿਉਂਕਿ ਕਾਂਗਰਸ ਪਾਰਟੀ ਨੇ ਸਾਡਾ ਪ੍ਰਸਤਾਵ ਪ੍ਰਵਾਨ ਨਹੀਂ ਕਰਿਆ, ਇਸ ਕਰਕੇ ਕਾਂਗਰਸ ਨਾਲ ਗੱਠਜੋੜ ਨਹੀਂ ਹੋ ਸਕਦਾ। ਵੱਡਾ ਝਟਕਾ ਗੱਠਜੋੜ ਨੂੰ, ਜੇ ਬੰਗਾਲ ਹੀ ਬਾਹਰ ਹੋ ਗਿਆ, ਪੰਜਾਬ ਪਹਿਲਾਂ ਹੀ ਬਾਹਰ ਹੈ। ਜਾਣੀ ਆਪਾਂ ਗੱਠਜੋੜ ਦਾ ਜੇ ਜੀਓਗ੍ਰਾਫੀ ਦੇ ਲਿਹਾਜ਼ ਨਾਲ ਵੀ ਜ਼ਿਕਰ ਕਰੀਏ, ਇੱਕ ਪਾਸੇ ਪੰਜਾਬ ਦੇਸ਼ ਦੇ, ਦੂਜੇ ਪਾਸੇ ਬੰਗਾਲ। ਨਾ ਬੰਗਾਲ ਗੱਠਜੋੜ ਨਾਲ ਰਿਹਾ, ਨਾ ਪੰਜਾਬ ਗੱਠਜੋੜ ਨਾਲ ਰਿਹਾ, ਤਾਂ ਫਿਰ ਗੱਠਜੋੜ ਕਿਸ ਨਾਲ ਹੋਏਗਾ? ਪਰ ਇਹਨਾਂ ਪ੍ਰਸਥਿਤੀਆਂ ਦੇ ਚੱਲਦਿਆਂ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਕਾਂਗਰਸ ਦਾ ਕਹਿਣਾ ਹੈ ਕਿ ਨਹੀਂ, ਅਸੀਂ ਬੰਗਾਲ ਤੋਂ ਬਗੈਰ ਗੱਠਜੋੜ ਨੂੰ ਚਿੱਤ ਵੀ ਨਹੀਂ ਸਕਦੇ। ਅਗਲੇ ਦਿਨਾਂ 'ਚ ਮਮਤਾ ਬੈਨਰਜੀ ਨਾਲ ਕੀ ਗੱਲਬਾਤ ਹੁੰਦੀ ਹੈ, ਕੀ ਗੱਲ ਸਿਰੇ ਚੜ੍ਹਦੀ ਹੈ, ਨਹੀਂ ਚੜ੍ਹਦੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ। ਪਰ ਮਮਤਾ ਨੇ ਇਹ ਗੱਲ ਕਹਿ ਕੇ ਸਥਿਤੀ ਸਾਫ਼ ਕਰ ਦਿੱਤੀ ਹੈ ਕਿ ਅੱਜ ਦੇ ਦਿਨ ਜੇ ਆਪਾਂ ਗੱਲ ਕਰਦੇ ਹਾਂ ਤਾਂ ਗੱਠਜੋੜ ਦੇ ਵਿੱਚ ਮਮਤਾ ਬੈਨਰਜੀ ਵੀ ਬਾਹਰ ਨਜ਼ਰ ਆ ਰਹੇ ਹੈ। ਹੁਣ ਜਿਹੜੀ ਨਵੀਂ ਇੱਕ ਹੋਰ ਪ੍ਰਸਥਿਤੀ ਪੈਦਾ ਹੋਈ ਹੈ, ਗੱਲ ਸਿਰਫ ਬੰਗਾਲ ਦੀ ਜਾਂ ਪੰਜਾਬ ਦੀ ਨਹੀਂ ਹੈ। ਜੇ ਆਪਾਂ ਦੇਸ਼ ਦੇ ਅਗਲੇ ਹਿੱਸੇ 'ਚ ਚਲੇ ਜਾਈਏ, ਹਿਮਾਲਿਆ ਪਰਬਤ ਦੇ ਪੈਰਾਂ 'ਚ ਬਿਹਾਰ 'ਚ ਆ ਜਾਈਏ, ਤਾਂ ਬਿਹਾਰ ਦੇ ਵਿੱਚ ਆ ਕੇ ਬਿਹਾਰ ਦੇ ਜਿਹੜੇ ਮੁੱਖ ਮੰਤਰੀ ਹੈ ਨਿਤੀਸ਼ ਕੁਮਾਰ, ਉਹ ਵੀ ਇਹ ਕਹਿ ਚੁੱਕੇ ਹੈ ਕਿ ਮੈਂ ਜਿਹੜਾ ਉੱਥੋਂ ਦੀ ਜਿਹੜੀ ਨਾਲ ਦੂਜੀ ਧਿਰ ਹੈ ਲਾਲੂ ਪ੍ਰਸਾਦ ਯਾਦਵ, ਲਾਲੂ ਯਾਦਵ ਦੀ ਜਿਹੜੀ ਪਾਰਟੀ ਹੈ, ਉਹਦੇ ਨਾਲ ਉਹਨਾਂ ਦੀ ਸਹਿਮਤੀ ਨਜ਼ਰ ਨਹੀਂ ਆ ਰਹੀ। ਖਾਸ ਤੌਰ ਤੇ ਕੁਝ ਦਿਨ ਪਹਿਲਾਂ ਨਿਤੀਸ਼ ਨੇ ਪਰਿਵਾਰਵਾਦ ਦੇ ਮਾਮਲੇ ਨੂੰ ਲੈ ਕੇ ਜੋ ਟਿੱਪਣੀਆਂ ਕੀਤੀਆਂ ਸੀ, ਉਹਨਾਂ ਟਿੱਪਣੀਆਂ ਨੂੰ ਲੈ ਕੇ ਜਿਹੜੇ ਲਾਲੂ ਯਾਦਵ ਤੇ ਉਹਨਾਂ ਦੇ ਹਮਾਇਤੀ ਹੈ, ਉਹ ਕਾਫੀ ਔਖੇ ਨਜ਼ਰ ਆ ਰਹੇ ਹੈ। ਹਾਲ ਦੀ ਘੜੀ ਬੇਸ਼ੱਕ ਉਹਨਾਂ ਨੇ ਚੁੱਪ ਵੱਟ ਲਈ ਹੈ, ਪਰ ਲੱਗਦਾ ਇਹ ਹੈ ਜਿਸ ਤਰ੍ਹਾਂ ਦੀਆਂ ਸਰਗਰਮੀਆਂ ਬਿਹਾਰ 'ਚ ਚੱਲ ਰਹੀਆਂ, ਕੋਈ ਵੱਡੀ ਗੱਲ ਨਹੀਂ ਨਿਤੀਸ਼ ਕੁਮਾਰ ਵੀ ਜਿਹੜਾ ਮੁੜ ਕੇ ਭਾਜਪਾ ਨਾਲ ਹੱਥ ਮਿਲਾ ਸਕਦੇ ਹੈ। ਜੇ ਅਜਿਹੀ ਸਥਿਤੀ ਵਾਪਰਦੀ ਹੈ, ਸਿਆਣਿਆਂ ਦਾ ਇਹ ਕਹਿਣਾ ਹੈ ਕਿ ਪੰਜਵੀਂ ਵਾਰ ਨਿਤੀਸ਼ ਕੁਮਾਰ ਜਿਹੜਾ ਹੈਗਾ ਦਲ ਬਦਲੀ ਕਰਨਗੇ, ਕਦੇ ਭਾਜਪਾ ਦੇ ਨਾਲ, ਕਦੇ ਵਿਰੋਧੀਆਂ ਦੇ ਨਾਲ, ਕਦੇ ਫੇਰ ਭਾਜਪਾ ਦੇ ਨਾਲ। ਅਜਿਹੀ ਸਥਿਤੀ 'ਚ ਮੈਂ ਤਾਂ ਕੌਮੀ ਪੱਧਰ ਤੇ ਜਿਹੜੀ ਸਾਰੀਆਂ ਪਾਰਟੀਆਂ ਦੀ ਲੀਡਰਸ਼ਿਪ ਹੈ ਉਸ ਨੂੰ ਵੀ ਸਲਾਮ ਕਰਦਾ ਕਿ ਕਿਹੋ ਜਿਹੀ ਲੀਡਰਸ਼ਿਪ ਹੈ ਇਸ ਦੇਸ਼ ਦੀ, ਇੰਨੀ ਫਲੈਕਸੀਬਿਲਟੀ ਕਿ ਨਾਲ ਖੜਿਆਂ ਦਾ ਵੀ ਪਤਾ ਨਹੀਂ ਕਿ ਕੱਲ੍ਹ ਨੂੰ ਤੁਹਾਡੇ ਨਾਲ ਖੜੇ ਹੋਣਗੇ ਕਿ ਨਹੀਂ ਖੜੇ ਹੋਣਗੇ। ਇਹ ਸੰਕੇਤ ਆ ਨਿਤੀਸ਼ ਦੀ ਬੋਲੀ ਤੋਂ ਵੱਧ ਹੋਰ ਚੰਗੀ ਬੋਲੀ ਕੌਣ ਬੋਲ ਸਕਦਾ ਹੈ? ਅਜਿਹੀਆਂ ਪ੍ਰਸਥਿਤੀਆਂ, ਦੂਜੇ ਪਾਸੇ ਭਾਜਪਾ ਹੈ, ਭਾਜਪਾ ਚਟਾਨ ਦੀ ਤਰ੍ਹਾਂ ਖੜੀ ਹੈ। ਕਈ ਜਿਹੜੇ ਆਗੂ ਦੇਖ ਰਹੇ ਸੀ ਕਿ ਭਵਿੱਖ ਇਸ ਵੇਲੇ ਗੱਠਜੋੜ ਦਾ ਨਜ਼ਰ ਨਹੀਂ ਆ ਰਿਹਾ, ਉਹ ਛਾਲਾਂ ਮਾਰ ਕੇ ਮੁੜ ਕੇ ਜਿਹੜਾ ਹੈਗਾ ਭਾਜਪਾ ਤੇ ਉਹਨਾਂ ਦਾ ਜਿਹੜਾ ਗੱਠਜੋੜ ਉਹਦੇ ਨਾਲ ਜਾ ਰਿਹਾ। ਸੋ ਇਹੋ ਜਿਹੀ ਸਥਿਤੀ ਦੇ ਚੱਲਦਿਆਂ ਇੰਡੀਆ ਗੱਠਜੋੜ ਦੀ ਹਾਲਤ ਕਿਹੋ ਜਿਹੀ ਹੋਏਗੀ, ਇਹਦਾ ਆਉਣ ਵਾਲੇ ਦਿਨਾਂ 'ਚ ਅੰਦਾਜ਼ਾ ਹੀ ਲਗਾਇਆ ਜਾ ਸਕਦਾ। ਪਰ ਇਹਦੇ ਨਾਲ ਕਿਧਰੇ ਇਹ ਵੀ ਹੈ ਕਿ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਆ ਕਾਂਗਰਸ ਦੇ, ਰਾਹੁਲ ਗਾਂਧੀ, ਉਹ ਆਪਣੇ ਤੌਰ ਤੇ ਯਤਨਸ਼ੀਲ ਹੈ। ਉਹਨਾਂ ਨੇ ਨਿਆਂਇਕ ਯਾਤਰਾ ਸ਼ੁਰੂ ਕੀਤੀ ਵੀ ਹੈ, ਦੇਸ਼ ਦੇ ਉਹਨਾਂ ਹਿੱਸਿਆਂ 'ਚ ਜਾ ਰਿਹਾ ਹੈ ਜਿੱਥੇ ਉਹ ਜਾ ਕੇ ਇਹ ਗੱਲ ਆਖਦੇ ਆ ਬਕਾਇਦਾ ਜਿਹੜੀ ਹੈਗੀ ਹੈ ਕਿ ਭਾਜਪਾ ਤੇ ਆਰਐਸਐਸ ਦੇਸ਼ ਵਿਰੋਧੀ, ਦੇਸ਼ ਨੂੰ ਖੇਰੂ ਖੇਰੂ ਕਰਨ ਦੀਆਂ ਗੱਲਾਂ, ਦੇਸ਼ ਨਫ਼ਰਤ ਫੈਲਾਉਣ ਦੀਆਂ ਗੱਲਾਂ ਕਰ ਰਹੀ ਹੈ। ਇਸ ਦੇ ਮੁਕਾਬਲੇ 'ਚ ਰਾਹੁਲ ਗਾਂਧੀ ਨੂੰ ਵੀ ਥਾਂ ਥਾਂ ਜਿਹੜਾ ਹੈਗਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਆਪਾਂ ਗੱਲ ਕਰੀਏ ਅਸਾਮ ਦੀ, ਅਸਾਮ ਵਾਲਿਆਂ ਨੇ ਤਾਂ ਐਫ I R ਹੀ ਦਰਜ ਕਰਾਤੀ ਹੈ ਰਾਹੁਲ ਗਾਂਧੀ ਦੇ ਖਿਲਾਫ। ਸੋ ਕਾਂਗਰਸ ਨੂੰ ਦੂਹਰੀ ਲੜਾਈ ਲੜਨੀ ਪੈ ਰਹੀ ਹੈ। ਇੱਕ ਪਾਸੇ ਭਾਜਪਾ ਹੈ, ਆਰਐਸਐਸ ਹੈ, ਦੂਜੇ ਪਾਸੇ ਉਹਨਾਂ ਜਿਹੜੀਆਂ ਹਮਾਇਤੀ ਧਿਰਾਂ ਹੈ, ਉਹਨਾਂ ਹਮਾਇਤੀ ਧਿਰਾਂ ਨੂੰ ਕਿਸ ਕਦਰ ਨਾਲ ਰੱਖਿਆ ਜਾ ਸਕਦਾ ਹੈ? ਕਿਉਂਕਿ ਵੱਡੀ ਗੱਲ ਸੀਟਾਂ ਦੀ ਵੰਡ ਹੈ, ਚਾਹੇ ਬੰਗਾਲ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਗੱਲ ਕਰ ਲਈਏ ਜਾਂ ਬਿਹਾਰ ਦੀ ਗੱਲ ਕਰ ਲਈਏ, ਆਉਣ ਵਾਲੇ ਦਿਨਾਂ 'ਚ ਸੀਟਾਂ ਨੂੰ ਲੈ ਕੇ ਜਿਹੜੇ ਪੈਣ ਵਾਲੇ ਰੌਲੇ ਹੈ, ਕੀ ਕਾਂਗਰਸ ਦੀ ਲੀਡਰਸ਼ਿਪ ਇਹਨਾਂ ਰੌਲਿਆਂ ਨੂੰ ਨਿਬੇੜ ਸਕੇਗੀ? ਸੋ ਇਹ ਗੱਠਜੋੜ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ। ਪਰ ਜੇ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਗੱਠਜੋੜ ਇਸ ਵੇਲੇ ਖੇਰੂ ਖੇਰੂ ਹੁੰਦਾ ਨਜ਼ਰ ਆ ਰਿਹਾ ਹੈ। ਕੀ ਇਹ ਖੇਰੂ ਖੇਰੂ ਹੁੰਦਾ ਗੱਠਜੋੜ ਬਚਾਇਆ ਜਾ ਸਕੇਗਾ, ਸੰਭਾਲਿਆ ਜਾ ਸਕੇਗਾ? ਇਸ ਦਾ ਵੱਡਾ ਭਰੋਸਾ ਜਾਂ ਵੱਡੀ ਜ਼ਿੰਮੇਵਾਰੀ ਕਾਂਗਰਸ ਦੀ ਲੀਡਰਸ਼ਿਪ ਤੇ ਨਿਰਭਰ ਕਰੇਗੀ।